ਸੋ ਨਿਊ ਚੰਡੀਗੜ੍ਹ ਮੁੱਲਾਂਪੁਰ ਗਰੀਬਦਾਸ ਮੇਨ ਮਾਰਕੀਟ ਵਾਲੀ ਜਿਹੜੀ ਸੜਕ ਦੀ ਜਿਹੜੀ ਹਾਲਾਤ ਸੀ ਜਿਹੜੇ ਬਹੁਤ ਤਰਸਯੋਗ ਸੀ ਤੇ ਬੜੇ ਖੱਡੇ ਪਏ ਹੋਏ ਸੀ, ਜਿਹੜਾ ਪਾਣੀ ਖੜਦਾ ਸੀ, ਲੋਕਾਂ ਨੂੰ ਬੜੀ ਦਿੱਕਤ ਸੀ, ਐਕਸੀਡੈਂਟ ਹੋ ਰਹੇ ਸੀ, ਰੋਜ਼ਾਨਾ ਹੀ ਜਿਹੜੀ ਖਬਰਾਂ ਵੀ ਛਪਦੀਆਂ ਸੀ। ਸੋ ਅੱਜ ਜਿਹੜਾ ਪੰਚਾਇਤ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਏ, ਟੋਏ ਨੂੰ ਪੱਧਰਾ ਕਰਕੇ ਇੱਕ ਜਿਹੜਾ ਚੱਲਦਾ ਫਿਰਦਾ ਕੰਮ ਕੀਤਾ ਜਾ ਰਿਹਾ ਵੀ ਥੋੜ੍ਹਾ ਚੱਲਦੀ ਹੋ ਜੂਗੀ ਸੜਕ, ਪੱਕੇ ਤੌਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗੱਲਬਾਤ ਹੋਈ ਹੈ ਵੀ ਹੋਣਗੇ। ਸੋ ਨਾਲ ਦੀ ਨਾਲ ਸਾਡੇ ਨਾਲ ਜਿਹੜੇ ਸਰਪੰਚ ਸਤਨਾਮ ਸਿੰਘ ਟਾਂਡੇ ਤੋਂ ਮੌਜੂਦ ਹੈ। ਸਰਪੰਚ ਸਾਹਿਬ, ਤੁਸੀਂ ਵੀ ਇੱਧਰ ਰੋਜ਼ ਲੰਘਦੇ ਆ, ਇੱਧਰ ਗੁਜ਼ਰਦੇ ਹੋ, ਕਿਸ ਤਰ੍ਹਾਂ ਦੀ ਹਾਲਤ ਸੀ ਪਹਿਲਾਂ?
ਹਾਲਤ ਤਾਂ ਕਾਫੀ ਖਰਾਬ ਸੀਗੀ ਜੀ, ਕਿਉਂਕਿ ਕਾਫੀ ਬੇਧਿਆਨੀ ਕਾਰਨ ਇਹ ਜਿਹੜਾ ਕੰਮ ਸੀਗਾ ਖਰਾਬ ਹੁੰਦਾ ਜਾ ਰਿਹਾ ਸੀ।
ਹੂੰ
ਤੇ ਹੁਣ ਨਵੀਆਂ ਪੰਚਾਇਤਾਂ ਨੂੰ ਵੀ ਲਗਭਗ 1 ਸਾਲ ਚੁਣਿਆ ਨੂੰ ਹੋ ਗਿਆ ਤੇ ਸਰਕਾਰ ਵੱਲੋਂ ਹਲੇ ਤੱਕ ਜਿਹੜਾ ਕੋਈ ਪ੍ਰੋਪਰ ਸਿਸਟਮ ਜਿਹੜਾ ਹੱਥ 'ਚ ਨਹੀਂ ਦਿੱਤਾ ਜਾ ਰਿਹਾ ਸੀ।
ਹੂੰ
ਪਰ ਹੁਣ ਜਦੋਂ ਨਵੇਂ ਨੌਜਵਾਨ ਮੁੰਡਿਆਂ ਦੇ ਹੱਥ 'ਚ ਕਮਾਂਡ ਆਈ ਹੈ ਤੇ ਨੌਜਵਾਨ ਚਾਹੁੰਦੇ ਆ ਵੀ ਜਿਹੜਾ ਕੰਮ ਸਾਡੇ ਕੋਲ ਆ ਗਿਆ, ਲੋਕਾਂ ਵੱਲੋਂ ਜੋ ਸਾਨੂੰ ਗੁਹਾਰ ਲਾ ਦਿੱਤੀ ਗਈ, ਅਸੀਂ ਬੇਸ਼ੱਕ ਆਪਣੇ ਖਰਚੇ ਤੇ ਕਰੀਏ, ਬੇਸ਼ੱਕ ਸਰਕਾਰੀ ਸਪੋਰਟ ਨਾਲ ਕਰੀਏ, ਅਸੀਂ ਕੰਮ ਜਿਹੜੇ ਲੋਕਾਂ ਦੇ ਪਹਿਲ ਦੇ ਆਧਾਰ ਤੇ ਕਰਕੇ ਦੇਣੇ, ਕਿਉਂਕਿ ਸਾਲ ਦੇ ਕਰੀਬ ਸਾਨੂੰ ਬਣਿਆ ਨੂੰ ਹੋ ਗਿਆ।
ਹੂੰ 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 ਹੂੰ
ਲੋਕਾਂ ਨੇ ਸਾਡੇ ਤੋਂ ਕੰਮ ਭਾਲਣਾ ਤੇ ਸਾਨੂੰ ਕੰਮ ਕਰਨਾ ਪੈਣਾ, ਫਿਰ ਚਾਹੇ ਬਿੱਲ ਪਾਸ ਹੋ ਕੇ ਆਣ ਨਾ ਆਣ, ਸਾਨੂੰ ਕੰਮ ਕਰਕੇ ਦੇਣਾ ਪੈਣਾ।
ਹੂੰ ਹੂੰ
ਸੋ ਜਤਿੰਦਰ ਬਾਈ ਇੱਥੇ, ਜਤਿੰਦਰ ਧਾਲੀਵਾਲ ਸਾਡਾ ਮਿੱਤਰ ਜਿਹੜਾ ਇੱਥੋਂ ਦਾ ਸਰਪੰਚ ਹੈ, ਫੋਨ ਤੇ ਵੀ ਉਹਦੇ ਨਾਲ ਸੰਪਰਕ ਹੋਇਆ ਸੀ ਵੀ ਇਹ ਕੰਮ ਜਿਹੜਾ ਆਪਾਂ ਕਰਾਉਣਾ, ਜਲਦੀ ਕਰਾਉਣਾ, ਕਿਉਂਕਿ ਸਮੱਸਿਆ ਬਹੁਤ ਸੀ, ਸਾਰੇ ਲੋਕ ਬੜੇ ਇੱਥੇ ਗਿਰ ਕੇ ਐਕਸੀਡੈਂਟ ਵੀ ਹੁੰਦੇ ਸੀ।
ਹੂੰ ਹੂੰ ਹੂੰ
ਕਈ ਵਾਰੀ ਮਾਤਾਵਾਂ ਭੈਣਾਂ ਤਿਆਰ ਹੋ ਕੇ ਕੰਮ ਕਰਨ ਲਈ, ਕੋਈ ਵੀਰ ਸਾਡਾ ਤਿਆਰ ਹੋ ਕੇ ਕੰਮ ਕਰਨ ਲਈ ਜਾ ਰਿਹਾ, ਇੱਥੋਂ ਛਿੱਟੇ ਪੈਂਦੇ ਸੀ, ਅਗਲੇ ਨੂੰ ਮੁੜ ਕੇ ਘਰੇ ਕੱਪੜੇ ਚੇਂਜ ਕਰਨ ਲਈ ਜਾਣਾ ਪੈਂਦਾ ਸੀ।
ਹੂੰ ਹੂੰ
ਹੋਰ ਵੀ ਕਈ ਤਰ੍ਹਾਂ ਦੀਆਂ ਅਣਸੁਖਾਵੀਆਂ ਘਟਨਾ ਵਾਪਰੀਆਂ।
ਹੂੰ ਇਹ ਦੇਖੋ ਸਰਕਾਰਾਂ ਦੇ ਕੰਮ ਹੈ, ਪਰ ਹੁਣ ਪੰਚਾਇਤੀ ਪੱਧਰ ਤੇ ਜਿਹੜੇ ਪੰਚਾਇਤ ਨੂੰ ਅੱਗੇ ਹੋਣਾ ਪੈ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਸੋ ਮੈਂ ਧੰਨਵਾਦੀ ਹਾਂ ਮੇਰੇ ਵੀਰ ਦਾ, ਜਤਿੰਦਰ ਦਾ। ਦੇਖੋ, ਪੰਚਾਇਤਾਂ ਵੀ ਹੈ ਤਾਂ ਸਰਕਾਰ ਦਾ ਹੀ, ਜਿਵੇਂ ਲੋਕਲ ਬੋਡੀ ਜਿਹੜੀ ਹੈ ਇਹ ਵੀ ਸਰਕਾਰ ਦਾ ਹੀ ਹਿੱਸਾ ਹੈ, ਪਾਰਟ ਆਫ ਗੌਰਮੈਂਟ ਹੈਗਾ ਇਹ ਵੀ। ਬਟ ਕਾਰਨ ਕੀ ਹੈ ਕਿ ਹਲੇ ਜਿਹੜਾ ਸਿਸਟਮ ਸੀ ਨਾ ਉਹ ਪ੍ਰੋਪਰ ਜਿਹੜਾ ਇੰਨਾ ਜ਼ਿਆਦਾ ਵਿਗੜਿਆ ਹੋਇਆ ਸਿਸਟਮ ਹੈ ਵੀ ਉਹ ਇੱਕਦਮ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਸਾਰਾ ਹੀ ਤੁਸੀਂ ਸੁਧਾਰ ਦੋਗੇ, ਇਹ ਇੱਕਦਮ ਨਹੀਂ, ਇਹਨੂੰ ਤੁਸੀਂ day by day, step by step ਤੁਸੀਂ ਮੌਕਾ ਦਿਓ ਤੇ ਕੰਮ ਜਿਹੜਾ ਹੁੰਦਾ ਜਾਣਾ।
ਸੈੱਟ ਨਹੀਂ ਹੁੰਦਾ ਜਲਦੀ। ਹੂੰ ਹੂੰ
ਇਹ ਵੈਸੇ ਮੇਨ ਜਿਹੜਾ ਕੰਮ ਦੇਖਿਆ ਜਾਵੇ ਨਾ, ਤੁਸੀਂ ਦੇਖੋ ਇਹ ਸੜਕ ਜਿਹੜੀ ਹੈ ਇਹ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਜਾਂ ਮੰਡੀਕਰਨ ਬੋਰਡ ਦੇ ਤਹਿਤ ਬਣੀ ਹੋਏਗੀ, ਜਿੱਥੇ ਤੱਕ ਮੇਰਾ ਅੰਦਾਜ਼ਾ ਹੈ।
ਹੂੰ
ਤੇ PWD ਇਸ ਸੜਕ ਨੂੰ ਜਿਹੜਾ ਪ੍ਰੋਪਰ ਰੀਕਾਰਪੇਟਿੰਗ ਕਰੇ, ਸਾਡੀ ਇਹ ਬੇਨਤੀ ਹੈ।
ਹੂੰ
ਜਤਿੰਦਰ ਧਾਲੀਵਾਲ ਨੂੰ ਮੈਂ ਇਹੀ ਬੇਨਤੀ ਕਰੀ ਹੈ, ਸਰਪੰਚ ਹੈ ਜਿਹੜਾ ਇੱਥੋਂ ਦਾ ਮੌਜੂਦਾ, ਵੀ ਆਪਾਂ ਲਿਖ ਕੇ PWD ਤੋਂ ਮੰਗ ਕਰੀਏ ਕਿ ਇੱਧਰ ਰੀਕਾਰਪੇਟਿੰਗ ਕੀਤੀ ਜਾਵੇ।
ਹੂੰ ਹੂੰ
ਜਿੱਥੇ ਵੀ ਕੋਈ ਸੜਕ ਬਣਦੀ ਹੈ ਨਾ, ਮੰਡੀਕਰਨ ਬੋਰਡ ਚੋਂ, ਚਾਹੇ PWD ਚੋਂ, ਚਾਹੇ ਨਬਾਰਡ ਚੋਂ, ਉਹਦਾ ਜਿਹੜੇ ਵੀ ਠੇਕੇਦਾਰ ਨੇ ਉਹ ਕੰਮ ਕੀਤਾ ਹੋਵੇ, ਉਹਦੇ ਲਈ ਇੱਕ ਪ੍ਰੋਸੈਸ ਹੁੰਦਾ ਕਿ 5 ਸਾਲ 'ਚ ਉਹਨੇ 3 ਵਾਰੀ ਰੀਕਾਰਪੇਟਿੰਗ ਕਰਨੀ ਹੁੰਦੀ ਹੈ।
ਹੂੰ ਹੂੰ
ਜਦੋਂ ਉਹਨੂੰ ਆਪਾਂ ਟੈਂਡਰ ਅਵਾਰਡ ਕਰਦੇ ਹਾਂ, ਵਰਕ ਆਰਡਰ ਦੇ ਵਿੱਚ ਉਹਦੇ ਲਿਖਿਆ ਹੁੰਦਾ, ਮੁੜ ਕੇ ਕੋਈ ਧਿਆਨ ਨਹੀਂ ਦਿੰਦਾ, ਨਾ ਸਾਡੇ ਲੋਕਾਂ ਨੂੰ ਟਰਮ ਐਂਡ ਕੰਡੀਸ਼ਨਾਂ ਪਤਾ ਹੁੰਦੀਆਂ ਤੇ ਨਾ ਕੋਈ ਮੁੜ ਕੇ ਇੱਧਰ ਨੂੰ ਧਿਆਨ ਦਵਾਉਂਦਾ ਉਹਨਾਂ ਦਾ।
ਹੂੰ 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 ਪਤਾ ਹੁੰਦੀ ਆ। ਹੂੰ
ਉਹ ਇਦਾਂ ਹੀ ਜਿਵੇਂ ਕਹਿ ਦੋ ਵੀ ਜਿਹੜਾ ਉਹ ਬਜਟ ਹੈ ਉਹ ਇਦਾਂ ਹੀ ਭੰਗ ਦੇ ਪਹਾੜੇ ਚਲਾ ਜਾਂਦਾ।
ਹੂੰ ਨਹੀਂ, ਸਾਡੇ ਵੱਲੋਂ ਵੀ ਜਿਹੜੀ ਗੱਲ ਕੀਤੀ ਸੀ ਮਹਿਕਮਿਆਂ ਦੇ ਨਾਲ, ਮਹਿਕਮੇ ਨੇ ਤਾਂ ਪੱਲਾ ਝਾੜਿਆ ਕਿ ਇਹ ਤਾਂ ਸਾਡੇ ਅੰਡਰ ਆਉਂਦੀ ਨਹੀਂ, ਭਾਵੇਂ ਉਹ ਮੰਡੀ ਬੋਰਡ ਵਾਲੇ ਹੈ, ਭਾਵੇਂ PWD ਵਾਲੇ ਹੈ।
ਦੇਖੋ, ਫਿਰ ਇਹ ਹਵਾ 'ਚ ਤਾਂ ਕਿਸੇ ਨੇ ਬਣਾ ਨਹੀਂ ਦਿੱਤੀ, ਇਹ ਬਣੀਆਂ ਤਾਂ ਕਿਸੇ ਨਾ ਕਿਸੇ ਸਕੀਮ ਦੇ ਤਹਿਤ ਹੈ। ਜੇ ਮੰਡੀਕਰਨ ਬੋਰਡ ਦੇ ਵਿੱਚ ਵੀ ਨਹੀਂ ਆਉਂਦੀਆਂ, ਜੇ ਨਬਾਰਡ ਦੇ ਵਿੱਚ ਵੀ ਨਹੀਂ ਆਉਂਦੀਆਂ, ਜੇ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ 'ਚ ਵੀ ਨਹੀਂ ਆਉਂਦੀਆਂ, ਫਿਰ ਤੁਸੀਂ ਐਂ ਕਰੋ, ਸਾਨੂੰ ਤੁਸੀਂ ਦਿਓ ਲਿਖਤੀ ਜੋ ਤੁਹਾਡੇ ਕੋਲ ਹੈਗਾ ਤੁਹਾਡਾ ਪੇਪਰ ਵਰਕ, ਉਸ ਬਿਹਾਫ ਤੇ ਫਿਰ ਅਸੀਂ ਪੰਚਾਇਤੀ ਲੈਵਲ ਤੇ ਇਹਨਾਂ ਨੂੰ ਹੱਲ ਕਰਵਾਈਏ।
ਆਪਣੇ ਲੈਵਲ ਤੇ ਕਰੂੰਗੇ।
ਫਿਰ ਅਸੀਂ ਆਪਣੇ ਲੈਵਲ ਤੇ ਫਿਰ ਚਾਹੇ ਅਸੀਂ ਕੰਟਰੀਬਿਊਟ ਕਰੀਏ ਆਪਸ 'ਚ ਰਲ ਕੇ, ਜਿਵੇਂ ਹੁਣ ਸਮਾਜ ਸੇਵਾ ਦੇ ਲਈ ਅਸੀਂ ਹੁਣ ਹੜ੍ਹਾਂ ਦੇ ਲਈ ਜਾ ਰਹੇ ਹਾਂ, ਪੂਰਾ ਪੰਜਾਬ ਤੁਰਿਆ ਹੋਇਆ, ਫਿਰ ਇਹਨਾਂ ਚੀਜ਼ਾਂ ਲਈ ਵੀ ਅਸੀਂ ਕੰਟਰੀਬਿਊਟ ਕਰ ਲਿਆ ਕਰਾਂਗੇ ਰਲ ਮਿਲ ਕੇ। ਇਹ ਤਾਂ ਇੱਕ ਪੱਲਾ ਝਾੜਨ ਵਾਲੀ ਗੱਲ ਹੈ, ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ। ਜੇ ਲੋਕ ਜ਼ਿੰਮੇਵਾਰੀ ਸਮਝਣ ਫਿਰ ਇਹ ਖੱਡੇ ਰਹਿਣ ਕਿੱਥੇ? ਫਿਰ ਤਾਂ 5 ਸਾਲਾਂ 'ਚ ਤਿੰਨ ਤਿੰਨ ਵਾਰੀ ਰੀਕਾਰਪੇਟਿੰਗ ਹੋਣੀ ਚਾਹੀਦੀ ਹੈ, ਤਿੰਨ ਤਿੰਨ ਵਾਰੀ ਵਾਰ-ਵਾਰ ਲੁੱਕ ਪੈਣੀ ਚਾਹੀਦੀ ਹੈ ਇਹਦੇ ਤੇ। ਜਿਹੜਾ ਇਹਨਾਂ ਦਾ ਟੈਂਡਰ ਕਹਿੰਦਾ, ਜਿਹੜਾ ਇਹਨਾਂ ਦਾ ਵਰਕ ਆਰਡਰ ਕਹਿੰਦਾ, ਉਹਦੇ ਮੁਤਾਬਕ ਤਾਂ ਤਿੰਨ ਵਾਰੀ ਸਾਲ ਦੇ ਵਿੱਚ ਦੂਜੀ ਵਾਰੀ ਹੋ ਜਾਣਾ ਚਾਹੀਦਾ ਸੀ ਇਹ ਕੰਮ।
ਅੱਛਾ, 3.75 ਸਾਲ ਹੋ ਗਏ ਸਰਕਾਰ ਨੂੰ, ਲੱਗਦਾ ਵੀ ਸਰਕਾਰ ਦੇ ਵੱਲੋਂ ਕੰਮ ਕੀਤੇ ਜਾ ਰਹੇ ਆ ਜਿਹੜੇ ਪਿੰਡ ਪੱਧਰ ਤੇ?
ਦੇਖੋ, ਕੋਸ਼ਿਸ਼ਾਂ ਜਿਹੜੀਆਂ ਨੇ ਉਹ ਨਿਰੰਤਰ ਜਾਰੀ ਨੇ ਤੇ ਅਸੀਂ ਵੀ ਉਮੀਦ ਵੀ ਬਹੁਤ ਕਰਦੇ ਹਾਂ ਸਰਕਾਰ ਤੋਂ। ਕਈ ਵਾਰੀ ਕੀ ਹੁੰਦਾ, ਸਾਡੀ ਲੋੜ ਤੋਂ ਵੱਧ ਉਮੀਦ ਜਿਹੜੀ ਹੈ ਉਹ ਸਾਨੂੰ ਮਾਰਦੀ ਹੈ।
ਮਾਰਦੀ ਹੈ।
ਲੋੜ ਤੋਂ ਵੱਧ ਉਮੀਦ ਨਹੀਂ, ਹਾਂ ਜਿੰਨਾ ਕੁ ਸਾਨੂੰ ਲੱਗਦਾ, ਕਿਉਂਕਿ ਸਿਸਟਮ ਕਈ ਵਾਰੀ ਬਹੁਤ ਜ਼ਿਆਦਾ ਵਿਗੜਿਆ ਹੁੰਦਾ, ਉਹਨੂੰ ਸਾਰੇ ਨੂੰ ਇੱਕਦਮ ਨਹੀਂ ਸੰਵਾਰਿਆ ਜਾ ਸਕਦਾ ਤੇ ਕੁਝ ਚੀਜ਼ਾਂ ਕੁਦਰਤੀ ਕਰੋਪੀਆਂ ਦੇ ਵਿੱਚ ਵੀ ਆ ਜਾਂਦੀਆਂ।
ਅੱਛਾ, ਤੁਹਾਡੇ ਪਿੰਡਾਂ ਦੇ ਵਿੱਚ ਵੀ ਜਿਹੜੇ ਹਾਲਾਤ ਮਾੜੇ ਆ, ਪੁਲ ਪਾਲ ਟੁੱਟ ਗਏ, ਤੁਹਾਡਾ ਵੀ ਰਸਤਾ ਖਰਾਬ ਹੈ, ਉੱਥੇ ਆਈ ਸਰਕਾਰ ਜਾਂ ਨੁਮਾਇੰਦਾ ਕੋਈ?
ਸਾਡੇ ਕੋਲ ਮੈਡਮ ਅਨਮੋਲ ਗਗਨਮਾਨ ਤੇ ਮਾਲਵਿੰਦਰ ਕੰਗ ਨੇ ਵਿਜ਼ਿਟ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਜੋ ਸਮੱਸਿਆਵਾਂ ਨੇ ਸਾਡੀਆਂ ਉਹਨਾਂ ਨੂੰ ਦੱਸੀਆਂ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਜੇ ਰਹਿੰਦੀ ਸਰਕਾਰ ਦੇ ਵਿੱਚ ਇਹ ਕੰਮ ਹੁੰਦੇ ਆ, ਅਸੀਂ ਤੁਹਾਡੇ ਤੇ ਫੁੱਲਾਂ ਦੀ ਵਰਖਾ ਕਰਾਂਗੇ, ਤੁਹਾਡਾ ਮਾਣ ਸਤਿਕਾਰ ਕਰਾਂਗੇ। ਜੇ ਨਾ ਹੋਏ ਫਿਰ ਅਸੀਂ ਲੀਡਰਾਂ ਦਾ ਵੜਨਾ ਵੀ ਬੰਦ ਕਰਾਂਗੇ। ਇਹ ਵੀ ਅਸੀਂ ਇਹ ਨਾਲ ਨਾਲ ਕਿਹਾ, ਪੁੱਛ ਲਿਓ ਚਾਹੇ, ਨਾਲ ਕਿਹਾ ਉਹਨਾਂ ਨੂੰ ਵੀ ਫਿਰ ਅਸੀਂ ਸਾਰੇ ਲੀਡਰਾਂ ਦਾ ਵੜਨਾ ਬੰਦ ਕਰਾਂਗੇ।
ਆਹ ਨਾਲ ਦੇ ਨਾਲ।
ਕਿਉਂ? ਕਿਉਂਕਿ ਸਾਡੇ ਨਾਲ ਵਾਅਦਾ ਖਿਲਾਫੀ ਹਰ ਵਾਰੀ ਹੁੰਦੀ ਹੈ। ਹਰ ਵਾਰੀ ਲੋਕ ਸਾਡੇ ਨਾਲ ਵਾਅਦੇ ਕਰਕੇ ਜਾਂਦੇ ਆ, ਮੁੜ ਕੇ ਜਦੋਂ ਕੰਮਕਾਰ ਦੀ ਵਾਰੀ ਆਉਂਦੀ ਹੈ, ਜਦੋਂ ਅਸੀਂ ਕੰਮਾਂ ਲਈ ਜਾਂਦੇ ਆ, ਉਦੋਂ ਫਿਰ ਸਾਰੇ ਪੱਲਾ ਝਾੜ ਦਿੰਦੇ। ਜਿਵੇਂ ਤੁਸੀਂ ਕਹਤੇ ਵੀ PWD ਕਹਿੰਦਾ ਸਾਡੇ ਅੰਡਰ ਨਹੀਂ ਆਂਦੀ, ਨਬਾਰਡ ਕਹਿੰਦਾ ਸਾਡੇ ਅੰਡਰ ਨਹੀਂ ਆਂਦੀ, ਮੰਡੀਕਰਨ ਬੋਰਡ ਕਹਿੰਦਾ ਸਾਡੇ ਅੰਡਰ, ਫਿਰ ਇਹ ਲੁੱਕ ਪਾ ਕੌਣ ਗਿਆ, ਕਿਹਨੇ ਕੀਤਾ ਸੀ ਕੰਮ ਇਹ? ਗੱਲ ਤਾਂ ਇਹ ਵੀ ਜ਼ਿੰਮੇਵਾਰੀ ਤੋਂ ਨਾ ਭੱਜੋ, ਜਿਹਦੀ ਜ਼ਿੰਮੇਵਾਰੀ ਬਣਦੀ ਹੈ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਸਮਝ ਕੇ ਆਹ ਜਿਹੜੇ ਕੰਮ ਬਣਦੇ ਨੇ ਲੋਕਾਂ ਦੇ ਛੋਟੇ ਛੋਟੇ ਕੰਮ ਨੇ, ਇਹਨਾਂ ਕੰਮਾਂ ਲਈ ਲੋਕ ਸਰਕਾਰਾਂ ਚੁਣਦੇ, ਇਹਨਾਂ ਕੰਮਾਂ ਲਈ ਲੋਕ ਪੰਚਾਇਤਾਂ ਚੁਣਦੇ, ਇਹਨਾਂ ਕੰਮਾਂ ਦੇ ਲਈ ਲੋਕ ਜਿਹੜਾ ਸਾਰਾ ਸਾਡੇ ਤੋਂ ਉਮੀਦਾਂ ਲਾਈ ਬੈਠੇ ਨੇ। ਇਹ ਕੰਮ ਸਾਡੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ।
ਠੀਕ ਹੈ। ਸੋ ਦੇਖੋ ਤੁਸੀਂ, ਸਾਡੇ ਨਾਲ ਸੀ ਜਿਹੜੇ ਸਤਨਾਮ ਸਿੰਘ ਟਾਂਡਾ, ਸਰਪੰਚ ਟਾਂਡੇ ਤੋਂ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਕਿ ਜਿਹੜੇ ਇਸ ਸੜਕ ਦੇ ਬਾਰੇ ਜਿਹੜੇ ਇਹਨਾਂ ਨੇ ਆਪਣੇ ਵਿਚਾਰ ਤੇ ਉਹਨਾਂ ਦਾ ਜਿਹੜਾ ਏਰੀਆ ਹੈ ਉੱਥੇ ਵੀ ਜਿਹੜੇ ਹਾਲਾਤ ਖਰਾਬ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹਲਕਾ ਵਿਧਾਇਕ ਵੱਲੋਂ ਭਰੋਸਾ ਵੀ ਦਿੱਤਾ ਗਿਆ ਕਿ ਜਿਹੜੇ ਇਹਨਾਂ ਦੇ ਰਸਤੇ ਸਵਾਰੇ ਜਾ ਕੇ ਪੁਲੀ ਬਣਾਈ ਜਾਏਗੀ, ਪਰ ਉਹ ਸਮਾਂ ਦੱਸੇਗਾ। ਪਰ ਜਿਹੜੇ ਅੱਜ ਦੇ ਜਿਹੜੇ ਹਾਲਾਤ ਹੈ, ਇਹ ਮੁੱਲਾਂਪੁਰ ਗਰੀਬਦਾਸ ਦੇ ਜਿਹੜੀ ਪੰਚਾਇਤ ਦੇ ਵੱਲੋਂ ਮੂਹਰੇ ਹੋ ਕੇ, ਅੱਗੇ ਹੋ ਕੇ ਜਿਹੜੇ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਸੜਕ ਦੇ ਵਿੱਚ ਇਹ ਵੱਡੇ ਖੱਡੇ ਪਏ ਹੋਏ ਸੀ, ਜਿਹੜੇ ਰੋਜ਼ ਇੱਥੇ ਐਕਸੀਡੈਂਟ ਹੁੰਦੇ ਸੀ ਤੇ ਲੋਕਾਂ ਦਾ ਜਿਹੜਾ ਨੁਕਸਾਨ ਹੁੰਦਾ ਸੀ, ਇਸ ਕਰਕੇ ਅੱਜ ਪੰਚਾਇਤ ਦੇ ਵੱਲੋਂ ਇਹ ਪੱਧਰਾ ਕੀਤਾ ਗਿਆ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਨਾਲ ਮਿਲ ਕੇ ਕਿੱਦਾਂ ਦੇ ਜਿਹੜੇ ਕੰਮ ਹੋਣਗੇ, ਸੜਕਾਂ ਬਣੇਗੀਆਂ ਨਹੀਂ ਬਣੇਗੀਆਂ, ਉਹ ਸਮਾਂ ਦੱਸੇਗਾ। ਸੋ ਨਾਲ ਦੀ ਨਾਲ ਇਸ ਨੂੰ ਸ਼ੇਅਰ ਕਰੋ, ਕਮੈਂਟ ਕਰਿਓ। ਧੰਨਵਾਦ।